ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਪੰਜਾਬ ਦੀ ਕਿਸਾਨੀ ਪਹਿਲਾਂ ਹੀ ਇੱਕ ਗੰਭੀਰ ਸੰਕਟ ਦੇ ਵਿੱਚੋਂ ਲੰਘ ਰਹੀ ਸੀ, ਪਰ ਇਹਨਾਂ ਹੜ੍ਹਾਂ ਨੇ ਹਜ਼ਾਰਾਂ ਕਿਸਾਨਾਂ ਲਈ ਇਹ ਸੰਕਟ ਹੋਰ ਡੂੰਘਾ ਕਰ ਦਿੱਤਾ ਹੈ। ਪੰਜਾਬ ਦੀ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਚੱਲ ਰਿਹਾ ਹੈ। ਸਾਰੀਆਂ ਹੀ ਪਾਰਟੀਆਂ ਹੜ੍ਹਾਂ ਦੇ ਮੁੱਦੇ ਤੇ ਸਿਆਸਤ ਕਰ ਰਹੀਆਂ ਹਨ। ਹਜ਼ਾਰਾਂ ਕਰੋੜਾਂ ਦੀਆਂ ਗੱਲਾਂ ਹੋ ਰਹੀਆਂ ਹਨ, ਪਰ ਕਿਸ ਦਾ ਨੁਕਸਾਨ ਹੋਇਆ ਹੈ, ਉਸ ਨੂੰ ਕੀ ਮਿਲੇਗਾ, ਕਦੋਂ ਮਿਲੇਗਾ, ਇਸ ਤੇ ਤਸਵੀਰ ਸਾਫ਼ ਨਹੀਂ ਹੋ ਰਹੀ ਹੈ। ਇਹ ਸਾਰੀ ਸਿਆਸਤ ਤੋਂ ਪਰਾਂ ਹਟ ਕੇ ਇਹ ਸਮਝਣ ਦੀ ਲੋੜ ਹੈ ਕਿ ਆਮ ਕਿਸਾਨ ਦਾ ਨੁਕਸਾਨ ਅਸਲ ਦੇ ਵਿੱਚ ਕਿੰਨਾ ਹੋਇਆ ਹੈ, ਸੰਕਟ ਕਿੰਨਾ ਵੱਡਾ ਹੈ ਤੇ ਇਸ ਤੋਂ ਨਿਕਲਣ ਦੇ ਲਈ ਕੀ ਕਰਨਾ ਪਵੇਗਾ। 5 ਲੱਖ ਏਕੜ ਦੀ ਖੜ੍ਹੀ ਫਸਲ ਨੁਕਸਾਨੀ ਗਈ ਹੈ, ਇਹ ਸਰਕਾਰੀ ਅੰਕੜਾ ਹੈ ਤੇ ਇਸ ਅੰਕੜੇ ਨੂੰ ਹੀ ਜੇ ਆਪਾਂ ਸਹੀ ਮੰਨੀਏ ਤਾਂ ਵੀ ਕੱਲੀ ਕਿਸਾਨੀ ਦਾ ਨੁਕਸਾਨ ਹੀ ਜਿਹੜਾ ਹੈ 5 ਤੋਂ 6 ਹਜ਼ਾਰ ਕਰੋੜ ਤੋਂ ਵੱਧ ਦਾ ਹੈ। ਸਿਰਫ ਫਸਲੀ ਨੁਕਸਾਨ ਜਿਹੜਾ ਆਪਾਂ ਕਹਿ ਰਹੇ ਹਾਂ, ਉਹ ਕੱਲਾ ਹੀ ਇੰਨਾ ਜ਼ਿਆਦਾ ਹੈ। ਇਹ ਆਰਥਿਕਤਾ ਕਿਵੇਂ ਕੰਮ ਕਰਦੀ ਹੈ, ਜੇ ਇਹਨੂੰ ਤੋੜ ਕੇ ਸਮਝੀਏ ਤਾਂ ਅਸਲ ਨੁਕਸਾਨ ਕਿੰਨਾ ਹੈ, ਇਹ ਸਮਝਣਾ ਥੋੜ੍ਹਾ ਆਸਾਨ ਹੋ ਜਾਏਗਾ। ਸਭ ਤੋਂ ਪਹਿਲਾਂ ਆਪਾਂ ਗੱਲ ਫਸਲ ਦੀ ਕਰਦੇ ਹਾਂ ਕਿ ਫਸਲ ਦਾ ਜਿਹੜਾ ਨੁਕਸਾਨ ਹੈ, ਉਹ ਐਕਚੁਅਲ ਦੇ ਵਿੱਚ ਹੈ ਕਿੰਨਾ। 1 ਏਕੜ 'ਚ ਜੇ ਝੋਨਾ ਲਾਉਣਾ ਹੋਵੇ ਤਾਂ ਖਰਚਾ, ਬੀਜ, ਖਾਦ, ਲੇਬਰ, ਇਹਨਾਂ ਸਾਰੀਆਂ ਚੀਜ਼ਾਂ ਦਾ ਖਰਚਾ ਮਿਲਾ ਕੇ ਘੱਟੋ ਘੱਟ 15 ਤੋਂ 20 ਹਜ਼ਾਰ ਰੁਪਏ ਖਰਚਾ ਆਉਂਦਾ ਹੈ। ਜੇ ਝਾੜ ਦੀ ਉਮੀਦ ਦੇਖਦੇ ਹਾਂ ਤਾਂ 30 ਕੁਇੰਟਲ ਪ੍ਰਤੀ ਏਕੜ ਦਾ ਝਾੜ ਝੋਨੇ ਦਾ ਨਿਕਲਦਾ ਹੈ। MSP ਝੋਨੇ ਦੀ ਤੁਹਾਨੂੰ ਪਤਾ ਹੀ ਹੈ, 2389 ਰੁਪਏ ਪ੍ਰਤੀ ਕੁਇੰਟਲ ਜਿਹੜੀ ਹੈ, 2389, ਇਹ ਮੁੱਲ ਹੈ ਜਿਹੜਾ ਇੱਕ ਸਰਕਾਰੀ ਭਾਅ ਜਿਹੜਾ ਝੋਨੇ ਦਾ ਤੈਅ ਕੀਤਾ ਗਿਆ ਹੈ। ਤਾਂ ਹੁਣ ਸਿੱਧਾ ਸਿੱਧਾ ਗਣਿਤ ਹੈ, ਫਸਲ ਦਾ ਜਿਹੜਾ ਮੁੱਲ ਬਣਦਾ ਹੈ, ਇਹ ਸਾਰੇ ਅੰਕੜਿਆਂ ਨੂੰ ਮਿਲਾ ਕੇ ਦੇਖੀਏ, 71,940 ਰੁਪਏ ਪ੍ਰਤੀ ਏਕੜ ਦੀ ਫਸਲ ਦੀ ਕਮਾਈ ਜਿਹੜੀ ਹੈ, ਉਹ ਕਿਸਾਨ ਨੂੰ ਹੋਣੀ ਸੀ ਜੇ ਉਹ ਫਸਲ ਮੰਡੀ 'ਚ ਲਿਜਾਂਦਾ ਤੇ ਉਸ ਫਸਲ ਨੂੰ ਵੇਚਦਾ। ਹੁਣ ਜਿਵੇਂ ਕਿ ਦਿਖਾਈ ਦੇ ਰਿਹਾ ਹੈ ਕਿ ਬਹੁਤੀਆਂ ਥਾਵਾਂ ਤੇ ਫਸਲਾਂ 100% ਹੀ ਨੁਕਸਾਨੀਆਂ ਗਈਆਂ ਹਨ, ਤਾਂ ਕੁੱਲ ਕਮਾਈ ਅਤੇ ਜਿਹੜਾ ਉਹਨੇ ਖਰਚਾ ਆਪਣੇ ਪੱਲਿਓਂ ਕਰ ਚੁੱਕਿਆ ਹੈ, ਉਹਨੂੰ ਜੋੜ ਲਿਆ ਜਾਵੇ ਤਾਂ 90 ਤੋਂ 91 ਹਜ਼ਾਰ ਪ੍ਰਤੀ ਏਕੜ ਇਹ ਰਕਮ ਪਹੁੰਚ ਜਾਂਦੀ ਹੈ। ਹੁਣ ਇਹ ਵੀ ਨਾਲ ਸੱਚਾਈ ਹੈ ਕਿ ਬਹੁਤੇ ਕਿਸਾਨ ਜ਼ਮੀਨ ਠੇਕੇ ਤੇ ਲੈ ਕੇ ਖੇਤੀ ਕਰਦੇ ਹਨ ਤੇ ਠੇਕਾ ਅੱਡ-ਅੱਡ ਇਲਾਕਿਆਂ ਦੇ ਵਿੱਚ ਬਦਲਦਾ ਰਹਿੰਦਾ ਹੈ। ਕਿਤੇ ਇਹ ਠੇਕਾ 50,000 ਰੁਪਏ ਪ੍ਰਤੀ ਏਕੜ ਹੈ, ਕਿਤੇ ਹੋ ਸਕਦਾ 25,000 ਪ੍ਰਤੀ ਏਕੜ ਵੀ ਹੋਵੇ, ਕਿਤੇ 40,000 ਪ੍ਰਤੀ ਏਕੜ ਵੀ ਹੈ। ਇਸ ਤਰੀਕੇ ਨਾਲ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਅਲੱਗ-ਅਲੱਗ ਜਿਹੜਾ ਜ਼ਮੀਨ ਦਾ ਠੇਕਾ ਚੱਲ ਰਿਹਾ ਹੈ।
ਤੇ ਜੇ ਇਸ ਠੇਕੇ ਨੂੰ ਵੀ ਆਪਾਂ ਜੋੜ ਲੈਂਦੇ ਹਾਂ ਤਾਂ ਪ੍ਰਤੀ ਏਕੜ ਇਹ ਰਕਮ ਜਿਹੜੀ ਹੈ ਉਹ 1,15,000 ਤੋਂ 1,40,000 ਪ੍ਰਤੀ ਏਕੜ ਤੱਕ ਇਹ ਚਲੀ ਜਾਂਦੀ ਹੈ, ਜੋ ਰਕਮ ਇੱਕ ਕਿਸਾਨ ਦੀ 1 ਏਕੜ ਦੀ ਜੇ ਆਪਾਂ ਨੁਕਸਾਨ ਦੀ ਗੱਲ ਕਰਨੀ ਹੋਈਏ ਤਾਂ ਇੱਥੇ ਤੱਕ ਇਹ ਰਕਮ ਪਹੁੰਚ ਜਾਂਦੀ ਹੈ। ਹੁਣ 5 ਲੱਖ ਏਕੜ ਜਿਹੜੀ ਹੈ ਜ਼ਮੀਨ ਦੇ ਉੱਤੇ ਫਸਲ ਨੁਕਸਾਨੀ ਗਈ ਹੈ ਤੇ ਕੱਲੀ ਫਸਲ ਦਾ ਮੁੱਲ ਜਿਹੜਾ ਬਣਦਾ ਹੈ ਉਹ 4500 ਤੋਂ 5000 ਕਰੋੜ ਰੁਪਏ ਦਾ ਬਣਦਾ ਹੈ, ਜੇ ਆਹ ਜਿੰਨੀ ਕੁ ਵੀ ਆਪਾਂ ਕੈਲਕੂਲੇਸ਼ਨ ਲਾਈ ਹੈ ਉਸ ਦੇ ਹਿਸਾਬ ਨਾਲ ਹੀ ਦੇਖਣਾ ਹੋਵੇ। ਹੁਣ ਕਈ ਥਾਵਾਂ ਅਜਿਹੀਆਂ ਵੀ ਹੋਣਗੀਆਂ ਜਿੱਥੇ ਕਿਸਾਨ ਝੋਨਾ ਨਹੀਂ ਬੀਜਦੇ, ਹਾਈ ਵੈਲਿਊ ਕ੍ਰੌਪਸ ਜਿਹੜੀਆਂ ਵੱਧ ਮੁੱਲ ਵਾਲੀਆਂ ਫਸਲਾਂ ਨੇ ਉਹ ਵੇਚਦੇ ਨੇ, ਜਿਵੇਂ ਗੰਨੇ ਦੀ ਫਸਲ ਹੋਵੇ ਜਾਂ ਸਬਜ਼ੀਆਂ ਬੀਜਦੇ ਨੇ, ਤਾਂ ਉੱਥੇ ਜੇ ਆਪਾਂ ਕੀਮਤ ਲਾਉਣੀ ਹੋਵੇ ਤਾਂ ਇਹ ਰਕਮ ਹੋਰ ਵੀ ਵੱਧ ਜਾਂਦੀ ਹੈ ਤੇ ਸ਼ਾਇਦ ਇਹ ਕੀਮਤ ਜਿਹੜੀ ਹੈ ਉਹ 6000 ਕਰੋੜ ਤੋਂ ਵੀ ਪਾਰ ਹੋ ਜਾਂਦੀ ਹੈ। ਜੇ ਤੁਸੀਂ 1 ਏਕੜ ਦੇ ਵਿੱਚ ਗੰਨੇ ਦੀ ਫਸਲ ਦਾ ਨੁਕਸਾਨ ਦੇਖਣਾ ਹੋਵੇ ਤਾਂ 1,60,000 ਤੋਂ 1,75,000 ਪ੍ਰਤੀ ਏਕੜ ਦਾ ਨੁਕਸਾਨ ਪਹੁੰਚ ਜਾਂਦਾ ਹੈ। ਔਰ ਇਹੀ ਗੱਲ ਜੇ ਤੁਸੀਂ ਸਬਜ਼ੀਆਂ ਦੀ ਕਰਨੀ ਹੋਵੇ ਤਾਂ ਸਬਜ਼ੀਆਂ ਦਾ ਪ੍ਰਤੀ ਏਕੜ ਨੁਕਸਾਨ 2 ਲੱਖ ਤੋਂ 3 ਲੱਖ ਪ੍ਰਤੀ ਏਕੜ ਤੱਕ ਚਲਿਆ ਜਾਂਦਾ ਹੈ। ਇਹ ਫਸਲ ਦਾ ਨੁਕਸਾਨ ਦਾ ਅੰਕੜਾ। ਹੁਣ ਇਸ ਤੋਂ ਬਾਅਦ ਆ ਜਾਂਦੀ ਹੈ ਮਸ਼ੀਨਰੀ। ਜਦੋਂ ਤੁਸੀਂ ਖੇਤੀ ਕਰਦੇ ਹੋ ਤਾਂ ਬਿਨਾਂ ਮਸ਼ੀਨਰੀ ਤੋਂ ਖੇਤੀ ਨਹੀਂ ਹੋ ਸਕਦੀ। ਹੁਣ ਫਸਲਾਂ ਤਾਂ ਇੱਕ ਹਿੱਸਾ ਨੇ, ਹੜ੍ਹਾਂ ਦੇ ਪਾਣੀ ਨੇ ਜੋ ਖੇਤੀ ਦੇ ਲਈ ਮਸ਼ੀਨਰੀ ਜਾਂ ਜੋ ਸੰਦ ਚਾਹੀਦੇ ਹੁੰਦੇ ਹਨ, ਉਹਨਾਂ ਦਾ ਨੁਕਸਾਨ ਵੀ ਬਹੁਤ ਕੀਤਾ ਹੈ। ਟਰੈਕਟਰ, ਰੋਟਾਵੇਟਰ, ਹਾਰਵੈਸਟਰ, ਕੰਬਾਈਨਾਂ ਤੇ ਹੋਰ ਵੀ ਜਿਹੜਾ ਜ਼ਰੂਰੀ ਸੰਦ ਸਮਾਨ ਹੁੰਦਾ ਹੈ, ਉਹ ਕਈ ਕਈ ਹਫ਼ਤੇ ਪਾਣੀ ਦੇ ਵਿੱਚ ਡੁੱਬਿਆ ਰਿਹਾ ਹੈ। ਸੈਂਕੜੇ ਹੀ ਇਹ ਮਸ਼ੀਨਾਂ ਅਜਿਹੇ ਹਾਲਾਤ ਦੇ ਵਿੱਚ ਪਹੁੰਚ ਗਈਆਂ ਨੇ ਕਿ ਉਹਨਾਂ ਦੀ ਮੁਰੰਮਤ ਨਹੀਂ ਹੋ ਸਕਦੀ। ਜਰ ਇੰਨੇ ਬੁਰੇ ਤਰੀਕੇ ਨਾਲ ਲੱਗੀ ਹੋਈ ਹੈ ਕਿ ਉਹ ਮਸ਼ੀਨਰੀ ਜਿਹੜੀ ਹੈ ਉਹ ਕਬਾੜ ਦੇ ਵਿੱਚ ਬਦਲ ਗਈ ਹੈ, ਉਸ ਦਾ ਹੁਣ ਕੁਝ ਨਹੀਂ ਵੱਟਿਆ ਜਾ ਸਕਦਾ। ਹੁਣ ਜੇ ਆਪਾਂ ਇਕੱਲੇ ਵੱਡੀ ਮਸ਼ੀਨਰੀ ਦੀ ਗੱਲ ਕਰੀਏ, ਟਰੈਕਟਰ ਜਾਂ ਕੰਬਾਈਨ ਦੀ ਹੀ ਗੱਲ ਕਰਦੇ ਹਾਂ, ਤਾਂ ਔਸਤਨ 5 ਲੱਖ ਤੋਂ 10 ਲੱਖ ਦੀ ਕੀਮਤ ਇਸ ਮਸ਼ੀਨਰੀ ਦੀ ਲੱਗ ਸਕਦੀ ਹੈ ਤੇ ਨੁਕਸਾਨ ਦੇਖੋ ਕਿੰਨਾ ਹੋਇਆ ਹੋਵੇਗਾ। ਪਿੰਡਾਂ ਤੋਂ ਜੋ ਰਿਪੋਰਟਾਂ ਆ ਰਹੀਆਂ ਹਨ, ਉਹਨਾਂ ਮੁਤਾਬਕ ਹਜ਼ਾਰਾਂ ਹੀ ਮਸ਼ੀਨਾਂ ਇਹਨਾਂ ਹੜ੍ਹਾਂ ਦੇ ਵਿੱਚ ਨੁਕਸਾਨੀਆਂ ਗਈਆਂ। ਜੇ ਤੁਸੀਂ ਸਾਰੇ ਪੰਜਾਬ ਦੀ ਮਸ਼ੀਨਰੀ ਜਿੰਨੀ ਹੈ ਜਿਹੜੀ ਨੁਕਸਾਨੀ ਗਈ ਹੈ, ਉਹਨੂੰ 10,000 ਵੀ ਫੜ ਲਵੋ ਤੇ ਪੁਰਾਣੇ ਮਸ਼ੀਨਾਂ ਕਹੋਗੇ ਹੋ ਚੁੱਕੀਆਂ ਸੀਗੀਆਂ ਜੀ, ਉਹਨਾਂ ਦਾ ਮੁੱਲ ਇੰਨਾ ਨਹੀਂ ਹੁੰਦਾ, ਔਸਤਨ ਮੁੱਲ ਤੁਸੀਂ 3 ਜਾਂ 4 ਲੱਖ ਹੀ ਲਾ ਲਵੋ ਪ੍ਰਤੀ ਮਸ਼ੀਨ ਦਾ, ਤਾਂ ਵੀ ਜਿਹੜਾ ਨੁਕਸਾਨ ਹੈ ਉਹ 300 ਤੋਂ 400 ਕਰੋੜ ਦਾ ਕੱਲੀ ਮਸ਼ੀਨਰੀ ਦਾ ਕਿਸਾਨਾਂ ਦੀ ਦਾ ਉਹ ਪਹੁੰਚ ਜਾਂਦਾ ਹੈ। ਹੁਣ ਅਗਲਾ ਸਟੈਪ ਕੀ ਹੈ? ਅਗਲਾ ਜਿਹੜਾ ਖੇਤ ਖਰਾਬ ਹੋਏ ਨੇ, ਜਿਹੜਾ ਰੇਤਾ ਇਹਨਾਂ ਖੇਤਾਂ ਦੇ ਵਿੱਚ ਇਕੱਠਾ ਹੋਇਆ ਹੈ, ਉਸ ਜ਼ਮੀਨ ਨੂੰ ਮੁੜ ਤੋਂ ਵਾਹੀਯੋਗ ਬਣਾਉਣਾ ਹੈ, ਉਹ ਇੱਕ ਕੰਪੋਨੈਂਟ ਇਸ ਖੇਤੀ ਦਾ ਹੈ। ਇਹ ਵੀ ਸਾਰੇ ਜਾਣਦੇ ਹਾਂ ਕਿ ਹੜ੍ਹਾਂ ਦੇ ਨਾਲ ਜੋ ਰੇਤਾ ਜਾਂ ਗਾਰ ਖੇਤਾਂ ਦੇ ਵਿੱਚ ਆਈ ਹੈ, ਉਸ ਨਾਲ ਹਾਲਾਤ ਇਹ ਬਣੇ ਹੋਏ ਨੇ ਕਿ ਉੱਥੇ ਜਿਹੜੀ ਆਉਣ ਵਾਲੀ ਫਸਲ ਹੈ, ਕਣਕ ਦੀ ਬਿਜਾਈ ਹੈ, ਉਹ ਨਹੀਂ ਹੋ ਸਕਦੀ। ਕਿਸਾਨਾਂ ਦੇ ਸਾਹਮਣੇ ਸਭ ਤੋਂ ਵੱਡੀ ਚੁਣੌਤੀ ਇਹੀ ਹੈ ਕਿ ਸਮਾਂ ਰਹਿੰਦਿਆਂ ਇਹਨਾਂ ਖੇਤਾਂ ਨੂੰ ਸਾਫ਼ ਕੀਤਾ ਜਾਵੇ, ਇਹਨਾਂ ਨੂੰ ਵਾਹੀਯੋਗ ਬਣਾਇਆ ਜਾਵੇ, ਰੇਤਾ ਇਹਨਾਂ ਚੋਂ ਕੱਢ ਕੇ ਖੇਤ ਤਿਆਰ ਕੀਤੇ ਜਾਣ ਤਾਂ ਕਿ ਉੱਥੇ ਕਣਕ ਬੀਜੀ ਜਾ ਸਕੇ। ਇਹ ਅੱਜ ਦੇ ਦੌਰ ਦੇ ਵਿੱਚ ਸਭ ਤੋਂ ਵੱਡੀ ਚੁਣੌਤੀ ਪੰਜਾਬ ਦੇ ਕਿਸਾਨਾਂ ਦੇ ਸਾਹਮਣੇ ਹੈ। ਡੀਜ਼ਲ ਦਾ ਤੇ ਜੇ ਮਸ਼ੀਨਾਂ ਕਿਰਾਏ ਤੇ ਲੈ ਕੇ ਆਉਣੀਆਂ ਨੇ, ਉਹਨਾਂ ਦਾ ਖਰਚਾ ਖੁਰਚਾ ਪਾ ਕੇ ਦੇਖੀਏ ਤਾਂ 8000 ਤੋਂ 12,000 ਰੁਪਏ ਪ੍ਰਤੀ ਏਕੜ ਇਹ ਖੇਤਾਂ ਚੋਂ ਰੇਤਾ ਕੱਢਣ ਦਾ ਖਰਚਾ ਜਿਹੜਾ ਉਹ ਬਣਦਾ ਹੈ। ਕਈ ਜਗ੍ਹਾ ਤੇ ਰੇਤਾ 4-4, 5-5 ਫੁੱਟ ਜਾਂ ਇੰਨਾ ਜ਼ਿਆਦਾ ਚੜ੍ਹਿਆ ਹੋਇਆ ਹੈ ਕਿ ਇਕੱਲੇ ਟਰੈਕਟਰਾਂ ਨਾਲ ਉਹ ਸਾਫ਼ ਨਹੀਂ ਕੀਤੇ ਜਾ ਸਕਦੇ। ਉੱਥੇ JCB ਦੀਆਂ ਮਸ਼ੀਨਾਂ ਵਗੈਰਾ ਵੀ ਲਿਆਉਣੀਆਂ ਪੈਣਗੀਆਂ, ਜੋ ਕਿ ਕਿਰਾਏ ਤੇ ਲਿਆਉਣੀਆਂ ਪੈਣਗੀਆਂ। ਉਹ ਸਾਰੇ ਖਰਚੇ ਨੇ, ਪਰ ਤੁਸੀਂ ਐਵਰੇਜ ਔਸਤਨ ਖਰਚਾ ਜੇ 10,000 ਵੀ ਫੜ ਲਓ ਤਾਂ 5 ਲੱਖ ਏਕੜ ਦਾ ਸਿਰਫ ਰੇਤਾ ਕੱਢਣ ਦਾ, ਖੇਤਾਂ ਨੂੰ ਸਾਫ਼ ਕਰਨ ਦਾ ਹੀ 500 ਕਰੋੜ ਰੁਪਏ ਦਾ ਬਣ ਜਾਂਦਾ। ਹੁਣ ਇੱਥੇ ਕਿਹਾ ਜਾਏਗਾ ਕਿ ਸਰਕਾਰ ਨੇ ਮਨਜ਼ੂਰੀ ਦੇ ਦਿੱਤੀ ਹੈ, ਜਿਹਦਾ ਖੇਤ ਉਹਦੀ ਰੇਤ, ਇੱਕ ਨਵੀਂ ਨੀਤੀ ਲਿਆਂਦੀ ਹੈ, ਕਿਸਾਨ ਰੇਤਾ ਕੱਢ ਕੇ ਵੇਚ ਸਕਦੇ ਨੇ। ਪਰ ਕੀ ਕਿਸਾਨ ਉਹ ਰੇਤਾ ਵੇਚ ਕੇ ਇੰਨਾ ਪੈਸਾ, ਜਿਹੜੀ ਲਾਗਤ ਆਉਣੀ ਹੈ ਸਾਫ਼ ਕਰਨ ਦੀ ਖੇਤਾਂ ਦੀ, ਉਹ ਪੂਰਾ ਕਰ ਸਕਦੇ ਨੇ? ਕੀ ਉਹ ਖਰਚਾ ਕੱਢਿਆ ਜਾ ਸਕਦਾ ਹੈ ਰੇਤਾ ਵੇਚ ਕੇ? ਇਸ ਦੇ ਉੱਤੇ ਸਵਾਲੀਆ ਨਿਸ਼ਾਨ ਜ਼ਰੂਰ ਲੱਗੇ ਹੋਏ। ਇਸ ਨੀਤੀ ਦੇ ਨਾਲ ਜਿਹੜੀ ਰਾਹਤ ਕਿਸਾਨਾਂ ਨੂੰ ਮਿਲਣੀ ਚਾਹੀਦੀ ਹੈ, ਕੀ ਉਹ ਰਾਹਤ ਕਿਸਾਨਾਂ ਨੂੰ ਮਿਲ ਜਾਏਗੀ? ਇਹਦੇ ਉੱਤੇ ਵੀ ਸਵਾਲੀਆ ਨਿਸ਼ਾਨ ਨੇ। ਹੁਣ ਜੇ ਤੁਸੀਂ ਇਹ ਤਿੰਨਾਂ ਚੀਜ਼ਾਂ ਨੂੰ, ਇਹ ਸਾਰੇ ਕੰਪੋਨੈਂਟਸ ਨੂੰ ਜੋੜ ਕੇ ਤਸਵੀਰ ਦੇਖਣ ਦੀ ਕੋਸ਼ਿਸ਼ ਕਰੋ ਤਾਂ ਤੁਹਾਨੂੰ ਇਹ ਸਮਝ ਆ ਜਾਏਗਾ ਕਿ ਪੰਜਾਬ ਦੇ ਉਹ ਕਿਸਾਨ ਜਿਨ੍ਹਾਂ ਦੀ ਜ਼ਮੀਨਾਂ ਹੜ੍ਹਾਂ ਦੇ ਨਾਲ ਨੁਕਸਾਨੀਆਂ ਗਈਆਂ ਨੇ, ਉਹ ਕਿੱਡਾ ਵੱਡਾ ਸੰਕਟ ਜਿਹੜਾ ਹੈ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਹੈ, ਕਿੰਨੇ ਗੰਭੀਰ ਸੰਕਟ ਦੇ ਨਾਲ ਉਹ ਜੂਝ ਰਹੇ ਨੇ। ਖਾਸ ਕਰ ਇੱਕ ਛੋਟੇ ਜਾਂ ਇੱਕ ਮੱਧਮ ਵਰਗ ਦੇ ਕਿਸਾਨ ਬਾਰੇ ਸੋਚ ਕੇ ਦੇਖੋ, ਜਿਸ ਦੀ ਫਸਲ ਉੱਜੜ ਗਈ ਹੋਵੇ, ਉਹਦੀ ਮਸ਼ੀਨਰੀ ਖਤਮ ਹੋ ਗਈ ਹੋਵੇ, ਜਿਸ ਮਸ਼ੀਨਰੀ ਦੇ ਨਾਲ ਉਹਨੇ ਖੇਤੀ ਕਰਨੀ ਸੀ, ਖੇਤ ਦੇ ਵਿੱਚ 3-3, 4-4 ਫੁੱਟ ਰੇਤਾ ਜਮ੍ਹਾਂ ਹੋਇਆ ਹੋਵੇ, ਕਰਜ਼ੇ ਦਾ ਭਾਰ ਪਹਿਲਾਂ ਹੀ ਉਹਦੇ ਸਿਰ ਤੇ ਹੋਵੇ। ਹੁਣ ਉਹਦੇ ਸਾਹਮਣੇ ਵਿਕਲਪ ਕੀ ਹੈ? ਉਹਦੇ ਲਈ ਕਿਹੜਾ ਰਾਹ ਖੁੱਲ੍ਹਿਆ ਹੋਇਆ ਹੈ? ਉਹਦੇ ਲਈ ਇੱਕੋ ਇੱਕ ਰਾਹ ਖੁੱਲ੍ਹਿਆ ਹੋਇਆ ਹੈ ਕਿ ਉਹ ਹੋਰ ਕਰਜ਼ੇ ਦਾ ਪ੍ਰਬੰਧ ਕਰੇ ਤਾਂ ਕਿ ਉਹ ਖਰਚਾ ਕਰਕੇ ਆਪਣੇ ਖੇਤਾਂ ਨੂੰ ਸਾਫ਼ ਕਰ ਸਕੇ, ਅਗਲੀ ਫਸਲ ਬੀਜਣ ਦੇ ਲਈ ਆਪਣੇ ਖੇਤ ਤਿਆਰ ਕਰ ਸਕੇ, ਤਾਂ ਹੀ ਉਹਦਾ ਰੁਜ਼ਗਾਰ, ਉਹਦੀ ਜ਼ਿੰਦਗੀ ਦਾ ਸਾਈਕਲ ਅੱਗੇ ਤੁਰੇਗਾ। ਕਿਉਂਕਿ ਇਹ ਅਲੱਗ-ਅਲੱਗ ਕੰਪੋਨੈਂਟ ਨਹੀਂ, ਉਹਦੀ ਫਸਲ, ਉਹਦੀ ਮਸ਼ੀਨਰੀ, ਕਰਜ਼ਾ, ਅਗਲੀ ਫਸਲ ਤਿਆਰ ਕਰਨਾ, ਇਹ ਇੱਕ ਸਾਈਕਲ ਬਣਿਆ ਹੋਇਆ ਹੈ। ਤੇ ਜਦੋਂ ਉਹ ਸਾਈਕਲ ਕਿਤੋਂ ਟੁੱਟ ਜਾਂਦਾ ਹੈ, ਕੋਈ ਵੀ ਕਿਸ਼ਤ ਟੁੱਟ ਜਾਂਦੀ ਹੈ, ਤਾਂ ਫੇਰ ਅੱਗੇ ਜੀਵਨ ਨਿਭਾਉਣਾ ਜਿਹੜਾ ਹੈ ਉਹ ਕਿੰਨਾ ਔਖਾ ਹੋ ਜਾਂਦਾ ਹੈ। ਇਸ ਦੀ ਸਹੀ ਤਸਵੀਰ ਸ਼ਾਇਦ ਇਹ ਜਦੋਂ ਸਾਰੀਆਂ ਚੀਜ਼ਾਂ ਤੁਸੀਂ ਇਕੱਠੀਆਂ ਕਰਕੇ ਦੇਖਦੇ ਹੋ ਤਾਂ ਹੀ ਤੁਹਾਡੇ ਸਾਹਮਣੇ ਆਉਂਦੀ ਹੈ। ਜੇ ਆਪਾਂ ਕੱਲੀਆਂ ਫਸਲਾਂ ਦਾ ਨੁਕਸਾਨੀਆਂ ਗਈਆਂ, ਉਹਦਾ ਮੁਆਵਜ਼ਾ ਕਿੰਨਾ ਦੇਣਾ ਹੈ, ਇਸ ਤਰ੍ਹਾਂ ਦੀਆਂ ਗੱਲਾਂ ਕਰੀਏ, ਡੰਗਰ ਦਾ ਕਿੰਨਾ ਦੇਣਾ ਹੈ, ਤਾਂ ਤਸਵੀਰ ਕੁਝ ਹੋਰ ਹੁੰਦੀ ਹੈ। ਪਰ ਮੁਕੰਮਲ ਤੌਰ ਤੇ ਜੇ ਤੁਸੀਂ ਤਸਵੀਰ ਸਮਝਣੀ ਹੋਵੇ ਤਾਂ ਇਸ ਤਰੀਕੇ ਨਾਲ ਇਹ ਸਮਝੀ ਜਾ ਸਕਦੀ ਹੈ।
ਇਹ ਸਾਰਾ ਕਿਸਾਨੀ ਦਾ ਅਸਲ ਸੰਕਟ ਹੈ ਜੋ ਪੰਜਾਬ ਦੇ ਕਿਸਾਨਾਂ ਦੇ ਸਾਹਮਣੇ ਖੜ੍ਹਾ ਹੈ, ਜਿਸ ਨੂੰ ਜੋ ਸਿਆਸੀ ਪਾਰਟੀਆਂ ਨੇ, ਉਹ ਪਾਰਟੀਆਂ ਦੇ ਆਗੂ ਸਮਝ ਨਹੀਂ ਪਾ ਰਹੇ, ਜਾਂ ਇਹ ਕਹਿ ਲਈਏ ਕਿ ਉਹ ਦਿਖਾਈ ਨਹੀਂ ਦੇ ਰਿਹਾ ਸੰਕਟ ਕਿੱਡਾ ਵੱਡਾ ਹੈ। ਉਹ ਆਪਣੀ ਸਿਆਸਤ ਦੇ ਵਿੱਚ ਰੁੱਝੇ ਹੋਏ। ਹਜੇ ਇਸ ਨੁਕਸਾਨ ਦੇ ਵਿੱਚ ਜਿਹੜੇ ਲੋਕਾਂ ਦੇ ਘਰ ਢਹਿ ਗਏ ਨੇ, ਉਹ ਅਸੀਂ ਨਹੀਂ ਜੋੜੇ। ਜਿਹੜੇ ਡੰਗਰਾਂ ਦੇ ਸ਼ੈੱਡ ਬਣਾਏ ਸੀ, ਉਹ ਢਹਿ ਗਏ, ਡੰਗਰ ਜਿਹੜੇ ਰੁੜ੍ਹ ਗਏ ਨੇ, ਉਹਨਾਂ ਦੀ ਕੀਮਤ ਕੀ ਸੀ? ਇਹ ਨੁਕਸਾਨ ਅਸੀਂ ਜੋੜਿਆ ਹੀ ਨਹੀਂ ਹੈ। ਅਸੀਂ ਸਿਰਫ ਤੇ ਸਿਰਫ ਖੇਤੀ, ਫਸਲ ਜਾਂ ਮਸ਼ੀਨਰੀ ਉਹਦੀ ਗੱਲ ਹੀ ਕੀਤੀ ਹੈ। ਉਸ ਦਾ ਨੁਕਸਾਨ ਹੀ ਕਿੰਨਾ ਜ਼ਿਆਦਾ ਹੈ, ਉਹ ਤੁਹਾਡੇ ਸਾਹਮਣੇ ਪਿਕਚਰ ਖੜ੍ਹੀ ਹੈ। ਬਾਕੀ ਨੁਕਸਾਨ ਦੀ ਤਾਂ ਆਪਾਂ ਗੱਲ ਹੀ ਨਹੀਂ ਕਰ ਰਹੇ। ਹੁਣ ਸਰਕਾਰ ਵੱਲੋਂ ਵੀ ਜੋ ਮੁਆਵਜ਼ਾ ਐਲਾਨ ਕੀਤਾ ਗਿਆ ਹੈ, 20,000 ਰੁਪਏ ਪ੍ਰਤੀ ਏਕੜ ਫਸਲ ਦਾ ਮੁਆਵਜ਼ਾ ਹੈ, ਉਹਨੂੰ ਕੁੱਲ ਮਿਲਾ ਕੇ ਦੇਖੀਏ ਤਾਂ 5 ਲੱਖ ਏਕੜ ਦਾ ਉਹ ਸਿਰਫ 1000 ਕਰੋੜ ਰੁਪਏ ਹੀ ਬਣਦਾ ਹੈ। ਨੁਕਸਾਨ ਆਪਾਂ 5, 6, 7 ਹਜ਼ਾਰ ਕਰੋੜ ਦੀ ਗੱਲ ਕਰ ਰਹੇ ਹਾਂ ਤੇ ਜੋ ਭਰਪਾਈ ਹੋਣੀ ਹੈ, ਉਹ ਸਿਰਫ 1000 ਕਰੋੜ ਦੀ ਹੋਣੀ ਹੈ। ਜੇ ਸਿਰਫ ਸਰਕਾਰ ਦੇ ਐਲਾਨ ਨੂੰ ਹੀ ਆਪਾਂ ਮੰਨ ਕੇ ਚੱਲੀਏ, ਉਸ ਤੋਂ ਅੱਗੇ ਦੀ ਗੱਲ ਨਾ ਕਰੀਏ, ਤਾਂ ਵੀ ਕਿਸੇ ਪਾਸੇ ਪੰਜਵਾਂ ਹਿੱਸਾ ਵੀ ਜਿਹੜਾ ਉਸ ਨੁਕਸਾਨ ਦਾ, ਉਹ ਪੂਰਾ ਨਹੀਂ ਹੋ ਰਿਹਾ। 20% ਵੀ ਨੁਕਸਾਨ ਕਵਰ ਨਹੀਂ ਹੋਣਾ, ਜੋ ਨੁਕਸਾਨ ਪੰਜਾਬ ਦੇ ਕਿਸਾਨਾਂ ਦਾ ਹੋ ਚੁੱਕਿਆ ਹੈ। ਹੁਣ ਸਰਕਾਰ ਕੇਂਦਰ ਸਰਕਾਰ ਦੇ ਨਾਲ ਗੱਲ ਕਰ ਰਹੀ ਹੈ, ਉਹਨਾਂ ਨੂੰ ਇਹ ਕਿਹਾ ਜਾ ਰਿਹਾ ਹੈ ਕਿ ਤੁਸੀਂ 50,000 ਪ੍ਰਤੀ ਏਕੜ ਦਾ ਮੁਆਵਜ਼ਾ ਦਿਓ, ਇੰਨਾ ਜ਼ਰੂਰੀ ਦੇਣਾ ਚਾਹੀਦਾ ਹੈ, ਸਾਡੇ ਕੋਲ ਪੈਸੇ ਨਹੀਂ, ਸਾਨੂੰ ਪੈਸਿਆਂ ਦਾ ਪੈਕੇਜ ਦਿਓ। ਵਿੱਤੀ ਪੈਕੇਜ ਦੀ ਮੰਗ ਕੀਤੀ ਜਾ ਰਹੀ ਹੈ, ਸਪੈਸ਼ਲ ਪੈਕੇਜ ਦੀ ਮੰਗ ਕੀਤੀ ਜਾ ਰਹੀ ਹੈ, ਲੇਕਿਨ ਕੇਂਦਰ ਸਰਕਾਰ ਕੋਈ ਬਹੁਤਾ ਵਧੀਆ ਰੁਖ ਨਹੀਂ ਦਿਖਾ ਰਹੀ ਹੈ। ਉਸ ਦੇ ਵੱਲੋਂ ਵੀ ਇਸ ਸਾਰੇ ਮੁੱਦੇ ਦੇ ਉੱਤੇ ਰਾਜਨੀਤੀ ਹੀ ਕੀਤੀ ਜਾ ਰਹੀ ਹੈ, ਸਿਆਸਤ ਖੇਡੀ ਜਾ ਰਹੀ ਹੈ। 1600 ਕਰੋੜ ਦਾ ਪਹਿਲਾਂ ਪੈਕੇਜ ਐਲਾਨ ਕੀਤਾ ਗਿਆ ਸੀ ਕਿ ਇਹ ਰਾਹਤ ਕੇਂਦਰ ਸਰਕਾਰ ਦੇਵੇਗੀ, ਫਿਰ ਉਹਦੇ ਵਿੱਚੋਂ ਵੀ 1 ਰੁਪਇਆ ਹਜੇ ਤੱਕ ਜਾਰੀ ਨਹੀਂ ਹੋਇਆ। ਕਿੰਨੇ ਦਿਨ ਬੀਤ ਗਏ ਨੇ ਤੇ ਕੱਲ੍ਹ ਇੱਕ ਨਵਾਂ ਸ਼ਗੂਫਾ ਛੱਡ ਦਿੱਤਾ ਗਿਆ ਕਿ ਇਹ ਪੈਸਾ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਸਿੱਧਾ ਪਾਇਆ ਜਾਏਗਾ, ਸਰਕਾਰ ਦੇ ਥਰੂ ਨਹੀਂ ਆਏਗਾ, ਕਿਉਂਕਿ ਪੰਜਾਬ ਸਰਕਾਰ ਦੇ ਉੱਤੇ ਲੋਕਾਂ ਨੂੰ ਯਕੀਨ ਨਹੀਂ ਰਿਹਾ। ਇਹ ਦਾਅਵਾ ਕੀਤਾ ਜਾ ਰਿਹਾ ਕਿ ਲੋਕਾਂ ਦੀ ਆਵਾਜ਼ ਸੁਣ ਕੇ ਪ੍ਰਧਾਨ ਮੰਤਰੀ ਨੇ ਇਹ ਫੈਸਲਾ ਲਿਆ ਹੈ। ਪਰ ਜੇ ਤੁਹਾਨੂੰ ਯਾਦ ਹੋਵੇ, ਉਹਨਾਂ ਦੇ ਦੌਰੇ ਤੇ ਉਹ 10 ਜਾਂ 12 ਲੋਕਾਂ ਨੂੰ ਜੋ ਵੀ ਪਹਿਲਾਂ ਤੋਂ ਚੁਣੇ ਗਏ ਸੀ, ਉਹਨਾਂ ਨੂੰ ਹੀ ਮਿਲੇ। ਕੀ ਉਹ 10-15 ਲੋਕ ਹੀ ਪੂਰੇ ਪੰਜਾਬ ਦੀ ਆਵਾਜ਼ ਨੇ? ਇਹ ਕਹਿ ਕੇ ਤੁਸੀਂ ਇਹ ਫੈਸਲਾ ਐਡਾ ਵੱਡਾ ਲੈ ਸਕਦੇ ਹੋ ਕਿ ਅਸੀਂ ਸਰਕਾਰ ਨੂੰ ਪੈਸਾ ਨਹੀਂ ਦੇਣਾ ਰਾਹਤ ਦਾ, ਅਸੀਂ ਸਿੱਧਾ ਉਹਨਾਂ ਦੇ ਖਾਤਿਆਂ ਦੇ ਵਿੱਚ ਪਾਵਾਂਗੇ। ਫਿਰ ਬਾਕੀ ਨੁਕਸਾਨ ਦੇ ਕੀ ਮਾਪਦੰਡ ਨੇ, ਕਿਸ ਤਰੀਕੇ ਨਾਲ ਪਾਓਗੇ, ਉਹਦਾ ਤੁਸੀਂ ਕੋਈ ਨੋਟੀਫਿਕੇਸ਼ਨ ਜਾਰੀ ਕੀਤੀ ਹੈ? ਪੈਸਾ ਜਿਹੜਾ 1600 ਕਰੋੜ ਤੁਸੀਂ ਅਨਾਉਂਸ ਕੀਤਾ, ਉਹਦੇ ਨਾਲ ਤਾਂ ਕਿਸਾਨਾਂ ਦੀਆਂ ਫਸਲਾਂ, ਮਸ਼ੀਨਰੀ ਦਾ ਨੁਕਸਾਨ ਹੀ ਪੂਰਾ ਨਹੀਂ ਹੁੰਦਾ। ਬਾਕੀ ਨੁਕਸਾਨ ਦੇ ਵਿੱਚ ਕੀ ਤੁਸੀਂ ਕੋਈ ਮਦਦ ਨਹੀਂ ਕਰੋਗੇ? ਜਿਹੜੇ ਹੋਰ ਲੋਕਾਂ ਦਾ ਨੁਕਸਾਨ ਹੋਇਆ, ਉਹ ਕਿੱਥੇ ਹੈ? ਜਿਹੜੀਆਂ ਸੜਕਾਂ ਦਾ, ਸਰਕਾਰੀ ਇਮਾਰਤਾਂ ਦਾ, ਸਕੂਲਾਂ, ਹਸਪਤਾਲਾਂ, ਡਿਸਪੈਂਸਰੀਆਂ ਦਾ ਨੁਕਸਾਨ ਹੋਇਆ, ਉਹਦੇ ਵਿੱਚ ਤੁਸੀਂ ਕੋਈ ਮਦਦ ਨਹੀਂ ਕਰੋਗੇ? ਕੀ ਇਹ ਕੇਂਦਰ ਸਰਕਾਰ ਦਾ ਸਟੈਂਡ?
ਲੇਕਿਨ ਮੁੱਦਾ ਅਸਲ ਦੇ ਵਿੱਚ ਇਹ ਹੈ ਕਿ ਹਰ ਪਾਰਟੀ ਨੇ ਆਪਣੀ ਆਪਣੀ ਸਿਆਸਤ ਖੇਡਣੀ ਹੈ, ਲੇਕਿਨ ਇਸ ਸਿਆਸਤ ਨੂੰ ਖੇਡਣ ਦੇ ਲਈ ਜੋ ਲੋਕਾਂ ਦੇ ਵਿੱਚ ਤੁਸੀਂ ਭਰਮ ਫੈਲਾ ਰਹੇ ਹੋ ਜਾਂ ਜਿਸ ਤਰੀਕੇ ਦਾ ਇੱਕ ਮਾਹੌਲ ਬਣਾ ਕੇ ਪੇਸ਼ ਕਰ ਰਹੇ ਹੋ ਕਿ ਪੰਜਾਬ ਦੇ ਲੋਕਾਂ ਨੂੰ ਸਰਕਾਰ ਦੇ ਉੱਤੇ ਵਿਸ਼ਵਾਸ ਨਹੀਂ, ਯਕੀਨ ਨਹੀਂ, ਇਹ ਦਿਖਾਉਣ ਦੀ ਕੋਸ਼ਿਸ਼ ਦੇ ਵਿੱਚ ਤੁਸੀਂ ਬਹੁਤ ਵੱਡਾ ਇੱਕ ਸਿਸਟਮ ਦੇ ਉੱਤੇ, ਇੰਸਟੀਟਿਊਸ਼ਨਸ ਦੇ ਉੱਤੇ, ਸੰਸਥਾਵਾਂ ਦੇ ਉੱਤੇ ਹਮਲਾ ਕਰ ਰਹੇ ਹੋ, ਜੋ ਕਦੇ ਜੇ ਤੁਹਾਡੀ ਸਰਕਾਰ ਹੋਈ ਉਸ ਨੂੰ ਵੀ ਨੁਕਸਾਨ ਪਹੁੰਚਾਏਗਾ। ਇਹੀ ਕੰਮ ਬੀਜੇਪੀ ਕਰ ਰਹੀ ਹੈ, ਇਹੀ ਕੰਮ ਕਾਂਗਰਸ ਕਰ ਰਹੀ ਹੈ ਕਿ ਜੋ ਰਾਹਤ ਕੋਸ਼ ਵਾਸਤੇ ਪੈਸਾ ਮੰਗਿਆ ਗਿਆ ਹੈ, ਮੁੱਖ ਮੰਤਰੀ ਰਿਲੀਫ ਫੰਡ ਵਾਸਤੇ, ਰੰਗਲਾ ਪੰਜਾਬ ਫੰਡ ਵਾਸਤੇ ਪੈਸੇ ਦਿਓ, ਉੱਥੇ ਵੀ ਬਾਰ-ਬਾਰ ਵਿਧਾਨ ਸਭਾ ਦੇ ਸਦਨ ਤੋਂ ਵੀ ਇਹ ਬਿਆਨ ਦਿੱਤੇ ਜਾ ਰਹੇ ਨੇ ਵਿਰੋਧੀ ਧਿਰਾਂ ਵੱਲੋਂ ਕਿ ਇਹਨਾਂ ਨੂੰ ਪੈਸਾ ਨਾ ਦਿਓ, ਇਹਨਾਂ ਨੇ ਖਾ ਜਾਣਾ ਹੈ, ਇਹ ਪੈਸਾ ਲੋਕਾਂ ਤੱਕ ਨਹੀਂ ਪਹੁੰਚਣਾ। ਇਹ ਬੇਵਿਸ਼ਵਾਸੀ ਜਿਹੜੀ ਲੋਕਾਂ ਦੇ ਵਿੱਚ ਫੈਲਾਈ ਜਾ ਰਹੀ ਹੈ, ਇਹ ਕੱਲ੍ਹ ਨੂੰ ਬਹੁਤ ਜ਼ਿਆਦਾ ਨੁਕਸਾਨ ਦੇਵੇਗੀ। ਇਹ ਵੀ ਸ਼ਾਇਦ ਸਾਡੇ ਸਿਆਸੀ ਆਗੂ ਸਮਝ ਨਹੀਂ ਰਹੇ। ਜੇ ਲੋਕ ਅਜਿਹੇ ਔਖੇ ਸਮੇਂ ਦੇ ਵਿੱਚ, ਇੰਨੇ ਗੰਭੀਰ ਸੰਕਟ ਦੇ ਵਿੱਚ ਸਰਕਾਰਾਂ ਤੋਂ ਵਿਸ਼ਵਾਸ ਹੀ ਉੱਠ ਜਾਂਦਾ ਹੈ, ਕੱਲ੍ਹ ਨੂੰ ਉਹ ਟੈਕਸ ਦੇਣ ਤੋਂ ਮਨ੍ਹਾ ਕਰ ਦਿੰਦੇ ਨੇ, ਇਹ ਕਹਿ ਕੇ ਕਿ ਸਾਨੂੰ ਨਹੀਂ ਪਤਾ ਇਹ ਪੈਸਾ ਕਿੱਥੇ ਖਰਚਿਆ ਜਾਏਗਾ, ਹੋ ਸਕਦਾ ਸਰਕਾਰਾਂ ਖਾਈ ਜਾਣ, ਸਾਨੂੰ ਲੋੜ ਦੇ ਸਮੇਂ ਦੇ ਵਿੱਚ ਰਾਹਤ ਜੋ ਦੇਣੀ ਹੁੰਦੀ ਹੈ ਉਹ ਸਰਕਾਰਾਂ ਦਿੰਦੀਆਂ ਨਹੀਂ, ਫਿਰ ਅਸੀਂ ਟੈਕਸ ਕਿਉਂ ਦਈਏ? ਜੇ ਇਸ ਤਰ੍ਹਾਂ ਦੀ ਇੱਕ ਚਰਚਾ ਪੰਜਾਬ ਦੇ ਲੋਕਾਂ ਦੇ ਵਿੱਚ ਚੱਲਣ ਲੱਗ ਜਾਏ, ਇਸ ਬੇਵਿਸ਼ਵਾਸੀ ਦੇ ਮਾਹੌਲ ਦੇ ਵਿੱਚ ਜੋ ਕਿ ਇਹ ਸਿਆਸੀ ਆਗੂ ਖੁਦ ਬਣਾ ਰਹੇ ਨੇ, ਜੇ ਉਹ ਕੰਪੋਨੈਂਟ ਨਾਲ ਰਲ ਜਾਂਦਾ ਹੈ ਤਾਂ ਹਾਲਾਤ ਕੀ ਬਣਨਗੇ? ਅਨਾਰਕੀ ਦਾ ਮਾਹੌਲ ਪੈਦਾ ਹੋ ਜਾਏਗਾ। ਕੀ ਇਹ ਸਾਡੇ ਸਿਆਸੀ ਆਗੂਆਂ ਨੂੰ ਸਮਝ ਨਹੀਂ ਆ ਰਿਹਾ? ਸਾਡੇ ਆਲੇ ਦੁਆਲੇ ਇਹ ਸਮੱਸਿਆਵਾਂ ਪਹਿਲਾਂ ਅਸੀਂ ਦੇਖ ਚੁੱਕੇ ਹਾਂ, ਚਾਹੇ ਉਹ ਨੇਪਾਲ ਹੋਵੇ, ਬੰਗਲਾਦੇਸ਼ ਹੋਵੇ, ਸ਼੍ਰੀਲੰਕਾ ਹੋਵੇ, ਉੱਥੇ ਇਹ ਸਭ ਕੁਝ ਹੋਇਆ ਹੈ। ਲੋਕ ਤੰਗ ਆ ਕੇ, ਗੁੱਸੇ ਦੇ ਵਿੱਚ ਆ ਕੇ ਜਦੋਂ ਆਪਣੇ ਹੱਥ ਦੇ ਵਿੱਚ ਸਥਿਤੀ ਲੈ ਲੈਂਦੇ ਨੇ ਤਾਂ ਉਹ ਕਿੰਨੀ ਨੁਕਸਾਨਦੇਹ ਹੁੰਦੀ ਹੈ, ਕੀ ਉਹ ਸਰਕਾਰਾਂ ਨੂੰ ਪਤਾ ਨਹੀਂ? ਫਿਰ ਇਹ ਬੇਵਿਸ਼ਵਾਸੀ ਆਪ ਹੀ ਕਿਉਂ ਫੈਲਾਈ ਜਾ ਰਹੀ? ਇੱਕ ਪਾਸੇ ਜੇ ਆਪਾਂ ਪੂਰੇ ਦੇਸ਼ ਦੀ ਗੱਲ ਕਰੀਏ ਤਾਂ ਰਾਹੁਲ ਗਾਂਧੀ ਵੱਲੋਂ ਵੋਟ ਚੋਰੀ ਕਰਕੇ ਡੈਮੋਕ੍ਰੇਸੀ ਜਾਂ ਇਲੈਕਸ਼ਨਾਂ ਦੇ ਉੱਤੇ ਹੀ ਸਵਾਲ ਖੜ੍ਹੇ ਕੀਤੇ ਜਾ ਰਹੇ ਨੇ ਕਿ ਚੋਰੀ ਹੁੰਦੀਆਂ ਨੇ, ਇਹ ਸਰਕਾਰ ਜਿੱਤ ਕੇ ਨਹੀਂ ਬਣੀ, ਲੋਕਾਂ ਨੇ ਨਹੀਂ ਬਣਾਈ, ਚੋਰੀ ਨਾਲ ਬਣੀ ਹੋਈ ਸਰਕਾਰ ਹੈ। ਦੂਜੇ ਪਾਸੇ ਤੁਸੀਂ ਇਹ ਕਹਿ ਰਹੇ ਹੋ ਕਿ ਪੈਸਾ ਇਹਨਾਂ ਨੂੰ ਨਹੀਂ ਦੇਣਾ, ਸਰਕਾਰਾਂ ਖਾ ਜਾਂਦੀਆਂ ਨੇ। ਇਹ ਮਾਹੌਲ ਕੁੱਲ ਮਿਲਾ ਕੇ ਜੋ ਤਿਆਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹ ਮਾਹੌਲ ਬਹੁਤ ਖਤਰਨਾਕ ਹੈ ਔਰ ਉਹਦਾ ਨੁਕਸਾਨ ਜੋ ਮੌਜੂਦਾ ਸਰਕਾਰਾਂ ਨੇ, ਚਾਹੇ ਉਹ ਕੇਂਦਰ ਦੀ ਸਰਕਾਰ ਹੋਵੇ, ਚਾਹੇ ਉਹ ਸੂਬਿਆਂ ਦੀ ਸਰਕਾਰ ਹੋਵੇ, ਇਹਨਾਂ ਨੂੰ ਝੱਲਣਾ ਪੈ ਸਕਦਾ ਹੈ, ਕਿਉਂਕਿ ਲੋਕਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਹੈ, ਉਹਨਾਂ ਨੂੰ ਅੱਗੇ ਰਸਤਾ ਕੁਝ ਦਿਖਾਈ ਨਹੀਂ ਦੇ ਰਿਹਾ। ਤੇ ਉਸ ਸਾਰੇ ਮਾਹੌਲ ਦੇ ਵਿੱਚ ਜੇ ਤੁਸੀਂ ਬੇਵਿਸ਼ਵਾਸੀ ਵੀ ਨਾਲ ਮਿਲਾ ਦਿੰਦੇ ਹੋ ਤਾਂ ਉਹਦੇ ਨਤੀਜੇ ਬਹੁਤ ਭੈੜੇ ਨਿਕਲਣਗੇ। ਇਹ ਸਾਰੀਆਂ ਸਿਆਸੀ ਪਾਰਟੀਆਂ ਨੂੰ ਸਮਝਣਾ ਚਾਹੀਦਾ ਹੈ। ਫੇਰ ਹੀ ਜੋ ਇਹਨਾਂ ਵੱਲੋਂ ਸਿਆਸਤ ਕੀਤੀ ਜਾ ਰਹੀ ਹੈ, ਉਸ ਦਾ ਰਸਤਾ ਕੀ ਇਖਤਿਆਰ ਕਰਨਾ ਹੈ, ਉਹ ਇਹਨਾਂ ਨੂੰ ਜ਼ਰੂਰ ਸੋਚਣਾ ਚਾਹੀਦਾ ਹੈ।
ਸੋ ਅੱਜ ਦੇ ਵਿਧਾਨ ਸਭਾ ਸੈਸ਼ਨ ਦੇ ਵਿੱਚ ਕੋਈ ਰਾਹਤ ਮਿਲੇਗੀ ਲੋਕਾਂ ਨੂੰ, ਕੀ ਕੋਈ ਅਗਾਂਹ ਦਾ ਰਸਤਾ ਨਿਕਲੇਗਾ, ਇਹ ਤਾਂ ਸਮਾਂ ਹੀ ਦੱਸੇਗਾ। ਲੇਕਿਨ ਕਿਸੇ ਵੀ ਤਰੀਕੇ ਦੇ ਨਾਲ ਜਿੰਨਾ ਨੁਕਸਾਨ ਪੰਜਾਬ ਦੀ ਆਰਥਿਕਤਾ ਦਾ ਹੋਇਆ ਹੈ, ਉਹ ਸ਼ਾਇਦ ਪੂਰਾ ਨਾ ਕੀਤਾ ਜਾ ਸਕੇ। ਉਹ ਮੁਆਵਜ਼ਿਆਂ ਦੀ ਰਕਮ ਕਦੇ ਵੀ ਪੂਰਾ ਨਹੀਂ ਕਰ ਸਕਦੀ, ਕਿਉਂਕਿ ਇਹ ਸਾਰੀ ਆਰਥਿਕਤਾ ਪੰਜਾਬ ਦੀ ਉਹ ਖੇਤੀ ਦੇ ਨਾਲ ਹੀ ਜੁੜੀ ਹੋਈ ਹੈ। ਜੇ ਇਸ ਸਾਈਕਲ ਦਾ ਇੱਕ ਵੀ ਪਹੀਆ ਟੁੱਟਦਾ ਹੈ, ਕਿਤੋਂ ਵੀ ਲਿੰਕ ਟੁੱਟ ਜਾਂਦਾ ਹੈ, ਤਾਂ ਉਹ ਸਾਰੇ ਸਾਈਕਲ ਨੂੰ ਪ੍ਰਭਾਵਿਤ ਕਰੇਗਾ। ਅੱਜ ਜੇ ਕਰਜ਼ਾ ਕਿਸਾਨਾਂ ਨੂੰ ਮਿਲਣਾ ਔਖਾ ਹੋਇਆ ਹੈ, ਉਹਦੇ ਨਾਲ ਬਾਜ਼ਾਰ ਦਾ ਖਰਚਾ ਵੀ ਰੁਕ ਗਿਆ ਹੈ। ਜੇ ਕਰਜ਼ਾ ਕਿਤੇ ਨਾ ਕਿਤੇ ਮਿਲ ਵੀ ਜਾਂਦਾ ਹੈ, ਤਾਂ ਵੀ ਉਹ ਖੇਤ ਸਾਫ਼ ਕਰਨ ਦੇ ਵਿੱਚ ਲੱਗ ਜਾਏਗਾ, ਉਹ ਬਾਜ਼ਾਰਾਂ ਤੱਕ ਨਹੀਂ ਪਹੁੰਚੇਗਾ। ਬਾਜ਼ਾਰਾਂ ਦੇ ਵਿੱਚ ਪੈਸਾ ਉਦੋਂ ਹੀ ਆਉਣਾ ਹੈ ਜਦੋਂ ਫਸਲ ਮੰਡੀਆਂ ਦੇ ਵਿੱਚ ਆਉਣੀ ਹੈ ਤੇ ਉਹਦੇ ਨਾਲ ਹੀ ਸਾਰਾ ਚੱਕਰ ਚੱਲਣਾ ਹੈ। ਜੇ ਇੱਕ ਵੀ ਫਸਲ ਦਾ ਚੱਕਰ ਟੁੱਟ ਜਾਂਦਾ ਹੈ, ਉਹਦੇ ਨਾਲ ਸਾਰੀ ਆਰਥਿਕਤਾ ਹਿੱਲ ਜਾਂਦੀ ਹੈ। ਔਰ ਜੇ ਰੱਬ ਨਾ ਕਰੇ ਕਿ ਸਮਾਂ ਰਹਿੰਦਿਆਂ ਸਰਕਾਰਾਂ ਨੇ ਧਿਆਨ ਨਾ ਦਿੱਤਾ ਤੇ ਮਿੱਟੀ ਨਾ ਕੱਢੀ ਗਈ, ਖੇਤ ਸਾਫ਼ ਨਾ ਹੋਏ, ਪੱਧਰੇ ਨਾ ਕੀਤੇ ਗਏ, ਕਣਕ ਨਾ ਬੀਜੀ ਗਈ, ਤਾਂ ਦੋ ਫਸਲਾਂ ਦੇ ਨੁਕਸਾਨ ਦਾ ਭਾਰ ਸ਼ਾਇਦ ਹੀ ਪੰਜਾਬ ਦੀ ਕਿਸਾਨੀ ਝੱਲ ਸਕੇ। ਇਹ ਵੀ ਸਾਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਹੈ। ਸੰਕਟ ਬਹੁਤ ਗੰਭੀਰ ਹੈ ਔਰ ਇਹਨੂੰ ਗੰਭੀਰਤਾ ਦੇ ਨਾਲ ਹੀ ਨਜਿੱਠਣਾ ਚਾਹੀਦਾ ਹੈ। ਇਹਦੇ ਉੱਤੇ ਸਿਆਸਤ ਕਰਨ ਦਾ ਸਮਾਂ ਨਹੀਂ ਹੈ। ਸੋ ਉਮੀਦ ਕਰਦੇ ਹਾਂ ਸਾਡੇ ਸਿਆਸਤਦਾਨ ਕੁਝ ਸਿੱਖਣਗੇ, ਕੁਝ ਸਮਝਣਗੇ, ਲੋਕਾਂ ਦੇ ਅਸਲੀ ਜ਼ਮੀਨੀ ਪੱਧਰ ਤੇ ਹਾਲਾਤ ਕੀ ਨੇ ਉਹ ਜਾਣ ਕੇ ਸੰਕਟ ਕਿੱਡਾ ਵੱਡਾ ਹੈ, ਕਿੰਨਾ ਗਹਿਰਾ ਹੈ, ਇਹ ਸਮਝਣਗੇ ਤੇ ਆਪਣਾ ਰਿਸਪਾਂਸ ਵੀ ਉਸੇ ਤਰੀਕੇ ਨਾਲ ਤਿਆਰ ਕਰਨਗੇ ਕਿ ਇਸ ਸੰਕਟ ਤੋਂ ਕਿਸਾਨੀ ਨੂੰ ਕਿਵੇਂ ਕੱਢਿਆ ਜਾ ਸਕੇ, ਉਸ ਦੇ ਉੱਤੇ ਧਿਆਨ ਦੇਣਗੇ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।